ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ। ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ। ਸੀਐਮ ਨੇ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਦਾ ਵੀ ਨੀਂਹ ਪੱਥਰ ਰੱਖਿਆ ਹੈ।
ਵੀਰੋ, ਬੜੀ ਦੇਰ ਦੀ ਮੰਗ ਸੀ ਇਲਾਕੇ ਦੀ, ਐਮਐਲਏ ਸਾਹਿਬਾਨਾਂ ਦੀ, ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ, ਰੱਬ ਨਾ ਕਰੇ, ਤਾਂ ਜੀ ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ ਤੇ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ 'ਚ ਕੋਈ, ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ। ਹੁਣੇ ਪੰਦਰਾਂ ਵੀਹ ਮਿੰਟ ਪਹਿਲਾਂ ਬਰਨਾਲਾ ਕਲਾਂ, ਬਿਲਕੁਲ ਕਚਹਿਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ, ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਉਹਦਾ ਉਦਘਾਟਨ ਕਰਕੇ ਆਇਆ। ਨਾਲੇ ਤਾਂ ਹਸਪਤਾਲ ਦਾ ਸੌ ਬੈੱਡ ਵਧੂਗਾ ਤੇ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ ਜੀ। ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰੀਏ। ਬਵੰਜਾ ਹਜ਼ਾਰ ਤੋਂ ਉੱਪਰ, ਬਵੰਜਾ ਹਜ਼ਾਰ ਛੇ ਸੌ ਛੇ ਨੌਕਰੀਆਂ ਦਿੱਤੀਆਂ ਨੇ ਹੁਣ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ 'ਚ। ਤੁਹਾਡੇ ਚੋਂ ਵੀ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਕੁੜੀ ਨੂੰ ਨੌਕਰੀ ਮਿਲੀ ਹੋਣੀ। ਸੋ ਬਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ, ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ ਖੋਲ੍ਹਤੇ, ਤਿੰਨ ਕਰੋੜ ਬੰਦਾ, ਕਈ ਦੋ ਦੋ ਵਾਰੀ ਵੀ ਆ ਗਏ ਹੋਣਗੇ, ਤਿੰਨ ਕਰੋੜ ਬੰਦਾ ਉੱਥੇ ਆ ਕੇ ਜਿਹੜਾ ਉਹ ਇਲਾਜ ਕਰਾ ਚੁੱਕਿਆ। ਉਹਦੇ ਨਾਲ ਪੰਜਾਬੀਆਂ ਦਾ ਹਜ਼ਾਰ ਕਰੋੜ ਤੋਂ ਵੱਧ ਰੁਪਈਆ ਜਿਹੜਾ ਦੂਜੇ ਹਸਪਤਾਲਾਂ 'ਚ ਜਾ ਕੇ ਦੇਣਾ ਪੈਂਦਾ ਸੀ, ਉਹ ਬਚਿਆ ਜੀ। ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਬਾਹਠ ਲੱਖ ਰੁਪਈਆ ਹਰ ਰੋਜ਼ ਦਾ ਉਹ ਬਚਦਾ ਹੈ ਜੀ ਲੋਕਾਂ ਦਾ। ਸੋ ਇਸ ਕਰਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੇ ਲੱਗੇ ਹੋਏ ਆ। ਇੱਕ ਜੁਲਾਈ ਤੋਂ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਜੀ, ਇੱਕ ਜੁਲਾਈ ਬਾਈ ਤੋਂ ਲੈ ਕੇ। ਨਾਲੇ ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਸਰਕਾਰੀ ਥਰਮਲ ਪਲਾਂਟ, ਉਹ ਵੀ ਖਰੀਦ ਲਿਆ। ਝਾਰਖੰਡ 'ਚ ਪਛਵਾੜਾ ਨਾਂ ਦਾ ਇੱਕ ਕਸਬਾ, ਉੱਥੇ ਕੋਲਾ ਨਿਕਲਦਾ, ਪੰਜਾਬ ਦੀ ਕੋਲੇ ਦੀ ਖਾਨ ਸੀ, ਉਹ ਬੰਦ ਪਈ ਸੀ ਦੋ ਹਜ਼ਾਰ ਪੰਦਰਾਂ ਤੋਂ, ਉਹ ਚਲਵਾਈ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟਾਂ 'ਚ ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਸਤਾਈ ਸਤਾਈ ਦਿਨ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਆ ਬਜਟ ਪੇਸ਼ ਕਰਾਂਗੇ ਪਰਸੋਂ ਚੌਥੇ ਨੂੰ। ਕਦੇ ਦੇਖੋ ਤਿੰਨ ਸਾਲ ਹੋ ਗਏ, ਇਦੋਂ ਪਹਿਲਾਂ ਵਾਲੀਆਂ ਦੋ ਸਰਕਾਰਾਂ ਇਹੀ ਕਹਿੰਦੀਆਂ ਰਹੀਆਂ ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ। ਮੈਂ ਮੈਂ ਵੀ ਕਹਿੰਦਾ ਹੁੰਦਾ ਸੀ ਜੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ ਫਿਰ। ਖਜ਼ਾਨਾ ਤਾਂ ਉਹ ਹੁੰਦਾ ਜੀ ਕੁਝ ਹੋਵੇ। ਤਿੰਨ ਸਾਲ ਹੋ ਗਏ ਜੀ, ਸਾਡੇ ਕਿਸੇ ਮੰਤਰੀ ਨੇ ਜਾਂ ਐਮਐਲਏ ਨੇ ਜਾਂ ਮੁੱਖ ਮੰਤਰੀ ਨੇ ਕਦੇ ਕਿਹਾ ਵੀ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ, ਤੁਹਾਡੀਆਂ ਨੀਤਾਂ ਖਾਲੀ ਸੀ ਅਸਲ 'ਚ, ਇਹਨਾਂ ਦੀਆਂ ਨੀਤਾਂ ਖਾਲੀ ਸੀ। ਇਸ ਵਕਤ ਆਪਣੇ ਬਹੱਤਰ ਟੀਚਰ ਫਿਨਲੈਂਡ ਗਏ ਹੋਏ ਨੇ ਟ੍ਰੇਨਿੰਗ ਲੈਣ ਵਾਸਤੇ, ਈਟੀਟੀ ਟੀਚਰ ਜਿਹੜੇ ਪ੍ਰਾਇਮਰੀ ਟੀਚਰ ਆ ਕੇ ਉਹ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ, ਬੱਚਿਆਂ ਦਾ ਜਿਹੜਾ ਬੌਧਿਕ ਲੈਵਲ ਹੈ, ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਲੈਵਲ ਹੈ ਬਹੁਤ ਉੱਚਾ ਹੋਊਗਾ।
ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਵਸ ਦੇ ਉੱਪਰ ਪਹਿਲਾ ਆਪਾਂ ਗੱਲ ਕਰੀਏ ਦੇਸ਼ ਦਾ ਜਿਹੜਾ ਹਸਪੀਟਲ ਹੈਗਾ, ਮੈਡੀਕਲ ਕਾਲਜ ਕਮ ਹਸਪੀਟਲ ਜਿਹੜਾ ਬਣਨ ਜਾ ਰਿਹਾ ਹੈਗਾ। ਸਾਡੇ ਨਾਲ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੈ। ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਹਸਪਤਾਲ ਬਣਾ ਰਹੇ ਹੋ ਤੇ ਬਹੁਤ ਬੜੀ ਗੱਲ ਹੈਗੀ ਕਿ ਸ਼ਹੀਦ ਆਜ਼ਮ ਦੇ ਨਾਂ ਤੇ ਪਹਿਲਾ ਹਸਪਤਾਲ ਜਿਹੜਾ ਦੇਸ਼ ਦਾ ਬਣ ਜਾ ਰਿਹਾ।
ਜੀ ਦੇਖੋ, ਜਿਵੇਂ ਤੁਸੀਂ ਕਿਹਾ, ਇਹ ਸੱਚੀ ਸ਼ਰਧਾਂਜਲੀ ਆ। ਮੈਡੀਕਲ ਕਾਲਜ ਬਣੇਗਾ, ਬੱਚਿਆਂ ਨੂੰ ਮਤਲਬ ਰੂਸ ਦੇ ਵਿੱਚ, ਯੂਕਰੇਨ ਦੇ ਵਿੱਚ, ਚੀਨ 'ਚ ਜਾ ਕੇ ਨਹੀਂ ਪੜ੍ਹਨਾ ਪਏਗਾ, ਇੱਥੇ ਬੱਚੇ ਪੜ੍ਹਨਗੇ, ਇੱਥੇ ਲੋਕਾਂ ਨੂੰ ਸਾਰੀਆਂ ਸਹੂਲਤਾਂ। ਇਹ ਨਹੀਂ ਵੀ ਕੋਈ ਥੋੜ੍ਹਾ ਜਿਹਾ ਰੋਡ ਐਕਸੀਡੈਂਟ ਆ ਗਿਆ ਵੀ ਲੈ ਜਾਓ ਪੀਜੀਆਈ ਲੈ ਜਾਓ, ਨਾ, ਇੱਥੇ ਇਲਾਜ ਹੋਊਗਾ ਜੀ। ਸਾਰੀਆਂ ਐਮਰਜੈਂਸੀ ਦਾ, ਸਾਰੀਆਂ ਬਿਮਾਰੀਆਂ ਦਾ, ਵੱਡੇ ਵੱਡੇ ਆਪਰੇਸ਼ਨ ਹੋਣਗੇ ਇੱਥੇ, ਫ੍ਰੀ ਹੋਣਗੇ, ਸਰਕਾਰ ਮੈਨੇਜ ਕਰੇਗੀ ਔਰ ਲੋਕਾਂ ਨੂੰ ਜਿਹੜੀ ਹੈ ਸੁਵਿਧਾ ਮਿਲੇਗੀ। ਲੋਕਾਂ ਨੂੰ ਮਜਬੂਰੀ ਤੋਂ, ਲੋਕਾਂ ਨੂੰ ਕਰਜ਼ਾਈ ਹੋਣ ਤੋਂ, ਲੋਕਾਂ ਨੂੰ ਬਿਮਾਰੀਆਂ ਤੋਂ ਬਹੁਤ ਵੱਡੀ ਰਾਹਤ ਇਸ ਇਲਾਕੇ ਦੇ ਵਿੱਚ ਪੰਜਾਹ ਸੱਠ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਸਾਰਿਆਂ ਨੂੰ ਇਹ ਸਹੂਲਤਾਂ ਇੱਥੇ ਮਿਲਣਗੀਆਂ ਜੀ।
ਤੇ ਜਿਹੜਾ ਹਸਪੀਟਲ ਬਣ ਰਿਹਾ ਤਿੰਨ ਸੌ ਕਰੋੜ ਦਾ ਬਣ ਰਿਹਾ ਹੈਗਾ ਤੇ ਕੇਂਦਰ ਤੇ ਪੰਜਾਬ ਸਰਕਾਰ ਬਣਾ ਰਹੀ, ਤੇ ਕਿੰਨੀ ਕਿੰਨੀ ਰੇਸ਼ੋ ਹੈਗੀ ਹੈ
ਨਹੀਂ, ਇਹ ਇਹ ਸਟੇਟ ਦਾ ਹੈਗਾ। ਜਿਹੜੇ ਕੇਂਦਰ ਵਾਲੀ ਹੈਗੇ ਆ ਉਹ ਹੁਸ਼ਿਆਰਪੁਰ, ਕਪੂਰਥਲਾ ਤੇ ਮਲੇਰਕੋਟਲਾ, ਇਹ ਸਾਰਾ ਸਟੇਟ ਦਾ ਹੈਗਾ, ਇਸ ਕਰਕੇ ਇਹ ਪਹਿਲਾਂ ਬਣ ਜਾਏਗਾ ਜੀ।
ਤੇ ਕਦੋਂ ਤੱਕ ਬਣ ਕੇ ਤਿਆਰ ਹੋ ਜਾਏਗਾ ਇਹ,
ਸਾਡੀ ਕੋਸ਼ਿਸ਼ ਹੈ ਜੀ ਇਹਨੂੰ ਘੱਟੋ ਘੱਟ ਵੀ ਡੇਢ ਦੋ ਸਾਲ ਤਾਂ ਲੱਗ ਹੀ ਜਾਂਦਾ ਮੈਡੀਕਲ ਕਾਲਜ ਬਣਦੇ ਨੂੰ।
ਤੇ ਕਿੰਨੇ ਸੀਟਾਂ ਹੋਣਗੀਆਂ ਐਮਬੀਬੀਐਸ ਦੀਆਂ?
ਪਹਿਲਾਂ ਸ਼ੁਰੂਆਤ ਸਾਡੇ ਕੋਲ ਜਿਹੜਾ ਹੈਗਾ ਸੀ, ਜਲਦੀ ਸਾਡੀ ਕੋਸ਼ਿਸ਼ ਹੈਗਾ ਇੱਕ ਸਾਲ 'ਚ ਜਿਹੜਾ ਹੈਗਾ ਪੰਜਾਹ ਵਾਲਾ ਸ਼ੁਰੂ ਕਰੀਏ, ਫਿਰ ਹੌਲੀ ਹੌਲੀ ਸੌ, ਫਿਰ ਡੇਢ ਸੌ ਵਧਾਉਂਦੇ ਰਵਾਂਗੇ। ਜਿਵੇਂ ਜਿਵੇਂ ਹਸਪਤਾਲ ਵੱਡਾ ਹੋਈ ਜਾਊਗਾ ਉਦਾਂ ਹੀ ਸੀਟਾਂ ਵੱਧਦੀਆਂ ਰਹਿਣਗੀਆਂ ਜੀ।
ਇੱਕ ਗੱਲ ਹੋ ਰਹੀ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਜਿਹੜੇ ਹੈਗੇ ਨੇ ਉਹਨਾਂ ਨੂੰ ਮੰਗ ਉੱਠਿਆ ਕਿ ਜਿਹੜਾ ਹੈਗਾ ਭਾਰਤ ਰਤਨ ਦਿੱਤਾ ਜਾਵੇ।
ਦੇਖੋ, ਇਹ ਮੰਗ ਕਰਨ ਦੀ ਲੋੜ ਨਹੀਂ ਹੋਣੀ ਚਾਹੀਦੀ ਸੀ। ਜਿੰਨੀ ਵੱਡੀ ਉਹਨਾਂ ਦੀ ਕੁਰਬਾਨੀ ਆ, ਉਹਨਾਂ ਨੇ ਤੇ ਉਹਨਾਂ ਦੇ ਸਹਿਯੋਗੀਆਂ ਨੇ ਜਿਹੜੀ ਆਜ਼ਾਦੀ ਦੀ ਲਹਿਰ ਸੀ ਉਹਨੂੰ ਉਸ ਉਸ ਜੋਤ ਨੂੰ ਭਖਦਾ ਰੱਖਣ ਲਈ ਉਹਨਾਂ ਨੇ ਆਪਣਾ ਖੂਨ ਪਾਇਆ ਸੀ ਉਹਦੇ ਵਿੱਚ। ਇਹ ਮੰਗ ਕਰਨ ਦੀ ਲੋੜ ਨਹੀਂ ਹੋਣੀ ਚਾਹੀਦੀ ਸੀ, ਸਰਕਾਰਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਸੀ। ਮੈਂ ਫਿਰ ਵੀ ਕਹਿੰਦਾ ਕਿ ਜਿਹੜੇ ਸ਼ਹੀਦ ਆਜ਼ਮ ਹੈ ਨਾ ਜੀ, ਬਹੁਤ ਸਾਰੀਆਂ ਸ਼ਖਸੀਅਤਾਂ ਹੁੰਦੀਆਂ, ਜਦੋਂ ਉਹਨਾਂ ਨੂੰ ਭਾਰਤ ਰਤਨ ਮਿਲਦਾ ਤਾਂ ਉਸ ਸ਼ਖਸੀਅਤ ਦਾ ਸਨਮਾਨ ਹੁੰਦਾ। ਇਹ ਇੱਕ ਸ਼ਹੀਦ ਆਜ਼ਮ ਦੀ ਇਹੋ ਜਿਹੀ ਸ਼ਖਸੀਅਤ ਹੈ ਕਿ ਜੇ ਤੁਸੀਂ ਉਹਨਾਂ ਨੂੰ ਭਾਰਤ ਰਤਨ ਦਿਓਗੇ ਤਾਂ ਭਾਰਤ ਰਤਨ ਦੀ ਸ਼ੋਭਾ ਵਧੇਗੀ। ਸੋ ਇਸ ਕਰਕੇ ਇਹਦੇ ਬਾਰੇ ਕੋਈ ਮਤਲਬ ਕਿੰਤੂ ਪਰੰਤੂ ਹੋਣਾ ਹੀ ਨਹੀਂ ਚਾਹੀਦਾ ਜੀ।
ਬਿਲਕੁਲ ਜੀ, ਭਾਰਤ ਰਤਨ ਦੀ ਗੱਲ ਕੀਤੀ ਗਿਆ, ਮਿਲਣਾ ਚਾਹੀਦਾ ਹੈਗਾ ਕਿ ਇਹ ਕਹਿਣ ਦੀ ਜ਼ਰੂਰਤ ਨਹੀਂ ਤੇ ਆਪਣੇ ਆਪ ਹੀ ਸਰਕਾਰਾਂ ਨੂੰ ਕਰਨਾ ਚਾਹੀਦਾ ਕਿ ਸ਼ਹੀਦ ਆਜ਼ਮ ਨੂੰ ਜਿਹੜਾ ਹੈਗਾ ਭਾਰਤ ਰਤਨ ਦਿੱਤਾ ਜਾਵੇ। ਪਰ ਜੋ ਹਸਪੀਟਲ ਬਣੇਗਾ ਉਹਦਾ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਬਹੁਤ ਫਾਇਦਾ ਹੋਵੇਗਾ, ਲੋਕਾਂ ਨੂੰ ਲੁਧਿਆਣਾ ਜਾਂ ਚੰਡੀਗੜ੍ਹ ਨਹੀਂ ਜਾਣਾ ਪਵੇਗਾ। ਕੈਮਰਾ ਪਰਸਨ ਰਿੰਦਰ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਖਟਕੜ ਕਲਾਂ।
ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਸਾਡੇ ਨਾਲ ਨੇ, ਜਿਨ੍ਹਾਂ ਦੇ ਹਲਕੇ ਵਿੱਚ ਖਟਕੜ ਕਲਾਂ ਪੈਂਦਾ ਹੈ ਔਰ ਲੰਬੇ ਸਮੇਂ ਤੋਂ ਡਿਮਾਂਡ ਕਰ ਰਹੇ ਸੀ ਕਿ ਉਹ ਇੱਕ ਮੈਡੀਕਲ ਕਾਲਜ ਬਣਾਇਆ ਜਾਵੇ, ਕਿਉਂਕਿ ਲੋਕਾਂ ਨੂੰ ਜਿਹੜਾ ਹੈਗਾ ਲੁਧਿਆਣਾ ਜਾਂ ਚੰਡੀਗੜ੍ਹ ਜਾਣਾ ਪੈਂਦਾ ਹੈਗਾ। ਡਾਕਟਰ ਸਾਹਿਬ, ਕਿਸ ਤਰ੍ਹਾਂ ਲੱਗਿਆ ਤੇ ਤੁਸੀਂ ਬੜੀ ਜ਼ੋਰ ਲਗਾ ਰਹੇ ਸੀਗੇ ਤੇ ਆਖਰਕਾਰ ਅੱਜ ਸੁਪਨਾ ਪੂਰਾ ਕਰਤਾ ਤੁਸੀਂ ਬਣਾਉਣ ਦਾ ਮੈਡੀਕਲ ਕਾਲਜ?
ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸੀਐਮ ਪੰਜਾਬ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਦੋਂ ਮੈਂ ਜੁਆਇਨ ਉਸ ਗਿਆ ਸੀ ਤਾਂ ਉਹਨਾਂ ਨੇ ਇੱਕ ਮੰਗ ਰੱਖੀ ਸੀ ਕਿ ਮੈਂ ਵੀ ਇੱਥੇ ਮੈਡੀਕਲ ਕਾਲਜ ਜ਼ਰੂਰ ਬਣਾਇਓ, ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹ ਗੱਲ ਮੰਨ ਲਈ ਸੀ। ਔਰ ਮੈਂ ਸ਼ਾਇਦ ਤੁਹਾਨੂੰ ਯਾਦ ਹੋਵੇ, ਜਿਸ ਦਿਨ ਮੈਂ ਇਹ ਗੱਲ ਮਨਵਾਈ ਸੀ, ਉਸ ਦਿਨ ਇਹ ਵੀ ਗੱਲ ਕਹੀ ਸੀ ਕਿ ਜੇ ਇੱਕ ਸਾਲ ਦੇ ਵਿੱਚ ਕੁਝ ਨਾ ਹੋਇਆ ਤੇ ਫਿਰ ਮੈਂ ਸਿਆਸਤ ਛੱਡ ਦੂੰਗਾ।
ਹੂੰ
ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੇਰੀ ਰੱਖੀ, ਉਹਨਾਂ ਦਾ ਧੰਨਵਾਦ ਵੀ ਕਰਦਾ, ਔਰ ਖਾਸ ਤੌਰ ਤੇ ਬੰਗਾ ਹਲਕੇ ਦੇ ਲੋਕਾਂ ਦਾ, ਜਿਹੜੇ ਮੇਰੇ ਤੋਂ ਆਸ ਕਰਦੇ ਸੀ ਕਿ ਇੱਥੇ ਮੈਡੀਕਲ ਕਾਲਜ ਬਣੇਗਾ। ਸੋ ਮੈਂ ਸਮਝਦਾ ਕਿ ਉਹਨੂੰ ਬੂਰ ਪਿਆ ਅੱਜ, ਔਰ ਉਹਦੇ ਲਈ ਮੈਂ ਪੰਜਾਬ ਸਰਕਾਰ ਦਾ, ਖਾਸ ਤੌਰ ਤੇ ਸਰਦਾਰ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦਾ।
ਸਾਲ ਦਾ ਹਲੇ ਹੋਇਆ ਨਹੀਂ ਤੁਹਾਨੂੰ?
ਮੈਂ ਸਾਲ ਦਾ ਇੱਕ ਇੱਕ ਸਮਾਂ, ਇੱਕ ਸਾਲ ਦਾ ਸਮਾਂ ਦੇ ਮੈਂ ਆਪਣੇ ਲੋਕਾਂ ਤੋਂ ਇੱਕ ਮੰਗਿਆ ਸੀ, ਔਰ ਮਾਨ ਸਾਹਿਬ ਦਾ ਇਸੇ ਕਰਕੇ ਤੇ ਮੈਂ ਜ਼ਿਆਦਾ ਧੰਨਵਾਦ ਕਰਦਾ ਕਿ ਮੇਰੀ ਕਮਿਟਮੈਂਟ ਨੂੰ ਉਹਨਾਂ ਨੇ ਆਪਣੀ ਕਮਿਟਮੈਂਟ ਸਮਝਿਆ ਤਾਂ ਔਰ ਇਹ ਮੈਡੀਕਲ ਕਾਲਜ ਦਿੱਤਾ।
ਤੇ ਕੀ ਜ਼ਮੀਨ ਜਿਹੜੀ ਹੈਗੀ ਆਪਾਂ ਲੱਤੀ ਪੰਚਾਇਤ ਦੀ ਜ਼ਮੀਨ ਹੈ ਤੇ ਕਿੱਦਾਂ ਬਣ ਰਿਹਾ ਹੈ?
ਦੇਖੋ, ਇਹ ਪੰਚਾਇਤ ਦੀ ਜ਼ਮੀਨ ਸੀ, ਉਹਨਾਂ ਦਾ ਵੀ ਬਰਨਾਲਾ ਕਲਾਂ ਦੇ ਸਾਢੇ ਗਿਆਰਾਂ ਪੌਣੇ ਬਾਰਾਂ ਏਕੜ ਜ਼ਮੀਨ ਜਿਹੜੀ ਉਹਨੂੰ ਦਿੱਤੀ।
ਕਿੰਨੇ ਏਕੜ ਜੀ?
ਪਹਿਲਾਂ ਸੱਤ ਅੱਠ ਏਕੜ ਸਾਡੇ ਕੋਲ ਪਹਿਲਾਂ ਹੀ ਆ, ਚਾਰ ਏਕੜ ਜਿਹੜੀ ਆ ਉਹ ਕਮੇਟੀ ਦੀ ਜਿਹੜੀ ਬਰਨਾਲਾ ਕਲਾਂ ਦੀ ਕਮੇਟੀ 'ਚ ਆ ਗਈ ਸੀ ਜਗ੍ਹਾ, ਉਹ ਸਾਰੀ ਮਿਲ ਕੇ ਕਹਿੰਦਾ ਮਤਲਬ ਜਿੰਨੀ ਰਿਕੁਆਇਰਡ ਹੈਗੀ ਆ ਉਹ ਮਿਲ ਗਈ ਆ। ਤੇ ਮੈਡੀਕਲ ਕਾਲਜ ਸਾਹਿਬ, ਤੁਹਾਨੂੰ ਹੋਰ ਦੱਸਾਂ ਖੁਸ਼ੀ ਦੀ ਗੱਲ ਕਿ ਇਹਦੇ ਇਸ ਮੈਡੀਕਲ ਕਾਲਜ ਲਈ ਜਿਹੜਾ ਇਨੀਸ਼ੀਅਲ ਸਟਾਰਟ ਕਰਨ ਦੇ ਲਈ ਉਹ ਅਮਾਉਂਟ ਵੀ ਕੱਲ੍ਹ ਸੈਂਕਸ਼ਨ ਹੋ ਗਿਆ।
ਕੈਮਰਾ ਪਰਸਨ ਤਜਿੰਦਰਪਾਲ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ। ਗੁਲਦਾਰ ਸਿੰਘ ਸੰਧਵਾਂ ਜੀ ਸਾਡੇ ਨਾਲ ਸਨ। ਸੋ ਅੱਜ ਇੱਥੇ ਤੁਸੀਂ ਆਏ ਹੋ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ।
ਦੇਖੋ ਜੀ, ਗੁਰੂ ਸਾਹਿਬ ਦਾ ਹੁਕਮ ਹੈ, ਬਾਬਾ ਆਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਔਰ ਅਸੀਂ ਬੜਾ ਮਾਣ ਹੈ ਵੀ ਸਾਡੇ ਬਾਬੇ ਗਦਰੀ ਬਾਬਿਆਂ ਤੋਂ ਲੈ ਕੇ ਬਾਬਾ ਦੀਪ ਸਿੰਘ ਲੋਕ ਚਾਰ ਸਾਹਿਬਜ਼ਾਦਿਆਂ ਤੱਕ ਤੇ ਸ਼ਹੀਦ ਭਗਤ ਸਿੰਘ ਹੋਰਾਂ ਵਰਗੀ ਜਿਹੜੀ ਸ਼ਹੀਦੀ ਉਹਨਾਂ ਨੇ ਦਿੱਤੀ ਔਰ ਜਿਸ ਤਰ੍ਹਾਂ ਦਾ ਉਹਨਾਂ ਨੇ ਜੀਵਨ ਦਿੱਤਾ, ਜਿਸ ਤਰ੍ਹਾਂ ਦਾ ਉਹਦੀ ਸੋਚ ਸੀ, ਦੁਨੀਆ 'ਚ ਕਿਤੇ ਨਹੀਂ ਮਿਲਦੀ। ਸੋ ਬੜਾ ਮੈਂ ਅੱਜ ਸ਼ੁਕਰਗੁਜ਼ਾਰ ਵੀ ਹਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ ਜੀ ਦੇ ਨਾਂ ਤੇ ਮੈਡੀਕਲ ਕਾਲਜ ਦਾ ਇੱਕ ਜਿਹੜਾ ਨੀਂਹ ਪੱਥਰ ਰੱਖਿਆ, ਜਿਹੜਾ ਸਦੀਵੀ ਉਹਨਾਂ ਦੀ ਯਾਦਗਾਰ ਹੋਊਗੀ ਔਰ ਸੇਵਾ ਕਰੇਗੀ, ਲੋੜਵੰਦਾਂ ਦੀ ਸੇਵਾ ਕਰੇਗੀ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਔਰ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਪੰਜਾਬ ਦੀ ਧਰਤੀ ਤੇ ਜਨਮ ਦਿੱਤਾ, ਜਿਹੜੀ ਹਰ ਪਾਸਿਓਂ ਬਹੁਤ ਅਮੀਰ ਹੈ, ਹਰ ਪਾਸਿਓਂ ਬਹੁਤ ਅਮੀਰ ਧਰਤੀ।
ਤੇ ਇੱਕ ਗੱਲ ਹੋਰ ਕਹੀ ਕਿ ਆਉਣ ਵਾਲੇ ਟਾਈਮ 'ਚ ਹੋਰ ਬੜੇ ਪ੍ਰੋਜੈਕਟ ਆ ਰਹੇ ਨੇ, ਲੈ ਕੇ ਆ ਰਹੇ ਆ, ਮੁੱਖ ਮੰਤਰੀ ਸਾਹਿਬ ਨੇ ਸਟੇਜ ਤੋਂ ਐਲਾਨ ਕੀਤਾ ਹੈ।
ਬਿਲਕੁਲ, ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਆਪਾਂ ਬਣਾਉਣਾ ਹੈ। ਇਹਨਾਂ ਮੈਂ ਹੁਣ ਕੀ ਕਹਾਂ, ਪੰਜਾਬ ਦੇ ਵਿੱਚ ਪਿੱਛੇ ਮਾੜਾ ਜੋ ਕੁਝ ਹੋਇਆ ਉਹਦੇ ਕਰਕੇ ਅਸੀਂ ਅੱਜ ਉੱਨੀਵੇਂ ਨੰਬਰ ਤੇ ਪਹੁੰਚ ਗਏ ਹਾਂ। ਇੱਕ ਨੰਬਰ ਦਾ ਸੂਬਾ ਬਣਾਉਣਾ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ।
ਕੈਮਰਾ ਪਰਸਨ ਤਜਿੰਦਰ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ।